ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਤੁਹਾਡਾ ਸਾਂਝਾ ਕਰ ਰਹੇ ਹਾਂ, Ludhiana ਦੇ ਸਾਹਨੇਵਾਲ ਅਧੀਨ ਪੈਂਦੀ ਗਾਰਡਨ ਸਿਟੀ ਕਲੋਨੀ ਦੀਆਂ ਸਾਹਮਣੇ ਆਉਂਦੀਆਂ ਨੇ। ਦੋ ਪਰਿਵਾਰਾਂ ਦੇ ਬੱਚਿਆਂ ਦੀ ਆਪਸੀ ਬਹਿਸਬਾਜ਼ੀ ਤੋਂ ਬਾਅਦ ਲੜਾਈ ਵੱਧ ਜਾਂਦੀ ਹੈ। ਦੱਸਦੇ ਕਿ ਲੜਾਈ ਇੰਨੀ ਵੱਧ ਗਈ ਕਿ ਦੋਵਾਂ ਲਈ ਜੰਗ ਦਾ ਮੈਦਾਨ ਬਣ ਗਈ। ਉਧਰ ਇੱਕ ਪਰਿਵਾਰ ਨੇ ਦੂਜੇ ਧਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਹ ਫੁਟੇਜ ਸਾਰੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ, ਜੋ ਕਿ ਹੁਣ ਵੀਡੀਓ ਸਾਹਮਣੇ ਆਈ ਹੈ। ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿਵੇਂ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਪਣੀ ਦਾਸਤਾਂ ਵੀ ਸੁਣਾਈ ਹੈ। ਉਹਨਾਂ ਦੱਸਿਆ ਕਿ ਬੱਚਿਆਂ ਦੀ ਲੜਾਈ ਝਗੜੇ ਦੇ ਚੱਲਦਿਆਂ ਉਹਨਾਂ ਤੇ ਹਮਲੇ ਕੀਤੇ ਗਏ ਨੇ। ਹਮਲੇ ਤੋਂ ਬਾਅਦ ਉਹਨਾਂ ਦੇ ਉੱਪਰ ਉਲਟਾ ਮਾਮਲਾ ਦਰਜ ਕਰਵਾ ਦਿੱਤਾ। ਹੁਣ ਉਹ ਇਨਵਾ- ਇਨਸਾਫ ਦੀ ਮੰਗ ਕਰ ਰਹੇ ਨੇ। ਉਧਰ ਇਸ ਸੰਬੰਧੀ ਜਦੋਂ ਥਾਣਾ ਸਾਹਨੇਵਾਲ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਮਐਲਆਰ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ ਚੌਵੀ ਦਵਿੰਦਰ ਸਿੰਘ ਦੇ ਸੱਟਾਂ ਲੱਗੀਆਂ ਨੇ, ਉਸ ਮੁਤਾਬਕ ਐਫ ਆਈ ਆਰ ਦਰਜ ਹੋਈ ਹੈ। ਉਹਨਾਂ ਕਿਹਾ ਕਿ ਦੂਜੀ ਧਿਰ ਨੂੰ ਵੀ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ ਆਖਿਆ ਗਿਆ। ਉਹਨਾਂ ਕਿਹਾ ਕਿ ਜੋ ਕਾਨੂੰਨੀ ਕਾਰਵਾਈ ਹੋਏਗੀ ਇਹਨਾਂ ਤੇ ਉਹ ਕੀਤੀ ਜਾਵੇਗੀ।
ਸ਼ਰਮਾ ਹੈ। ਔਰ ਸਰ, ਇੱਕ ਬੜੀ ਇੱਕ ਛੋਟੀ ਜਿਹੀ ਗੱਲ ਹੋਈ ਸੀ ਬੱਚਿਆਂ ਦੀ ਲੜਾਈ ਝਗੜੇ ਤੋਂ, ਔਰ ਇਹ ਝਗੜਾ ਹੋਇਆ ਗਾਰਡਨ ਸਿਟੀ 'ਚ ਸਾਹਨੇਵਾਲ। ਔਰ ਸਿਰਫ ਇਹ ਬੱਚਿਆਂ ਦੀ ਇੱਕ ਬੜੀ ਛੋਟੀ ਗੱਲ ਸੀਗੀ ਜਿਹਦੇ ਪਿੱਛੇ ਮੈਂ ਉਹ ਆਪਣੇ ਜਿਹੜੇ ਆਪਣੇ ਗਵਾਂਢੀ ਨੇ ਸੁਖਵਿੰਦਰ ਸਿੰਘ, ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈ ਹਾਂ। ਔਰ ਇੰਨੀ ਕੁ ਨੋਰਮਲ ਵੇ ਨਾਲ ਸਿਰਫ ਇਹ ਕਹਿਣ ਕਿ ਜੇ ਤੁਹਾਨੂੰ ਲੱਗਦਾ ਬੱਚਿਆਂ ਦੀ ਨਹੀਂ ਬਣ ਬਣਦੀ ਤਾਂ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਇੰਨੀ ਕੁ ਗੱਲ ਹੋਈ ਹੈ। ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੈਂਡ ਸੁਖਵਿੰਦਰ ਸਿੰਘ ਇਹ ਅੰਦਰੋਂ ਆਉਂਦਾ ਹੈ, ਇਹਨੇ ਮੈਨੂੰ ਗਾਲਾਂ ਕੱਢੀਆਂ ਨੇ, ਇੰਨੀਆਂ ਕੁ ਅਬਿਊਜ਼ ਵਰਡਸ ਯੂਜ਼ ਕੀਤੇ ਆ ਜੋ ਕਿ ਮੈਂ ਮੀਡੀਆ ਸਾਹਮਣੇ ਯੂਜ਼ ਵੀ ਨਹੀਂ ਕਰ ਸਕਦੀ ਹੈਗੀ। ਔਰ ਇਸ ਤੋਂ ਬਾਅਦ ਉਹਨਾਂ ਨੇ ਪੈਂਦੇ ਸੱਟੇ ਮੇਰੇ ਹਸਬੈਂਡ 'ਤੇ ਮਾਰਨ ਲਈ ਬੈਟ ਕੱਢਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਦਾਤ ਕੱਢਿਆ, ਜਿਹ ਤੋਂ ਡਰ ਕੇ ਮੇਰੀ ਬੇਟੀ ਨੇ ਮੇਰੇ ਦੇਵਰ ਨੂੰ ਕਾਲ ਕੀਤੀ ਕਿ ਚਾਚੂ, ਇੱਥੇ ਝਗੜਾ ਹੋ ਰਿਹਾ, ਪਾਪਾ ਨੂੰ ਉਹਨਾਂ ਨੇ ਮਾਰਤਾ। ਔਰ ਵਿਦਇਨ ਕੁਛ ਸੈਕਿੰਡ 'ਚ ਮੇਰਾ ਦੇਵਰ ਵੀ ਉੱਥੇ ਪਹੁੰਚ ਗਿਆ ਔਰ ਇਹ ਜਸਟ ਉਹਨਾਂ ਨਾਲ ਗੱਲ ਕਰ ਰਿਹਾ ਔਰ ਨਿਹੱਥਾ ਇਹ ਵੀ ਹੈ, ਮੇਰੇ ਹਸਬੈਂਡ ਵੀ ਨੇ ਵਿਕਰਮਜੀਤ ਔਰ ਮੈਂ ਵੀ ਸਿਰਫ ਉਹਨਾਂ ਨੂੰ ਇਹ ਕਹਿ ਰਹੇ ਹਾਂ ਕਿ ਤੁਸੀਂ ਇੱਦਾਂ ਦੀ ਲੈਂਗੁਏਜ ਯੂਜ਼ ਹੀ ਕਿਉਂ ਕਰ ਰਹੇ ਹੋ? ਜੇ ਕੋਈ ਗੱਲਬਾਤ ਹੈ, ਬੰਦਾ ਬੈਠ ਕੇ ਵੀ ਬੋਲ ਸਕਦਾ ਹੈ, ਵੈਸੇ ਕਹਿ ਸਕਦਾ ਤੁਸੀਂ ਆਪਣੇ ਬੱਚੇ ਸਾਡੇ ਨਾਲ ਨਾ ਖੇਲਣ ਦੇਵੋ। ਉਸ ਦੌਰਾਨ ਜਦੋਂ ਮੇਰਾ ਦੇਵਰ ਇਹ ਗੱਲ ਕਰ ਰਿਹਾ, ਉਹਨਾਂ ਨੇ ਮੇਰੇ ਹਸਬੈਂਡ 'ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ, ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਵਗਾ ਕੇ ਮਾਰੀ ਹੈ। ਫਿਰ ਮੇਰੇ ਦੇਵਰ ਨੇ ਆਪਣੇ ਬਚਾਅ ਦੇ ਵਿੱਚ ਇੱਟ ਮਾਰੀ ਹੈ ਔਰ ਉਨੇ 'ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ, ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ 'ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ। ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ? ਇਹ ਉਹਨਾਂ ਦੀ ਨਾਰਮਲ ਗੱਲਬਾਤ ਸੀਗੀ। ਔਰ ਸੈਕਿੰਡ ਪਿਕਸ ਤੁਹਾਨੂੰ ਮੈਂ ਇਹ ਦਿਖਾਉਂਦੀ ਹਾਂ, ਆਹ ਦੇਖੋ, ਇਹ ਉਹਨਾਂ ਦਾ ਦੂਜਾ ਬ੍ਰਦਰ ਸੁਖਵਿੰਦਰ ਸਿੰਘ ਵਿਦ ਹਥਿਆਰਾਂ ਦੇ ਨਾਲ। ਕੀ ਗਲੀ ਮਹੱਲੇ ਦੀ ਲੜਾਈ 'ਚ ਆਪਾਂ ਨਾਰਮਲ ਇੱਕ ਗੱਲ 'ਚ ਕੀ ਆਪਾਂ ਹਥਿਆਰ ਕੱਢਦੇ ਹੁੰਦੇ ਹਾਂ? ਉਸ ਤੋਂ ਬਾਅਦ ਥਰਡ, ਉਹਨਾਂ ਦੇ ਹਸਬੈਂਡ ਨੇ ਆ ਜਿਹੜਾ ਸੁਖਵਿੰਦਰ ਸਿੰਘ ਹੈ, ਉਹਨੇ ਮੇਰੇ 'ਤੇ ਆ ਸ਼ਰਲੇ ਵਾਲੀ ਗੰਨ ਦੇ ਨਾਲ ਵਾਰ ਕੀਤਾ, ਜੋ ਕਿ ਮੈਨੂੰ ਪਤਾ ਵੀ ਨਹੀਂ ਲੱਗਾ ਉਸ ਟਾਈਮ। ਮੇਰੇ ਇੱਥੇ ਇੰਜਰੀ ਹੋਈ ਔਰ ਇਹ ਸ਼ਰਲਾ ਹੱਲੇ ਵੀ ਆਹ ਦੇਖੋ, ਇਹ ਲਾਈਵ ਹੈ। ਜੇ ਮੇਰੇ ਮੰਗਲ ਸੂਤਰ ਨਾ ਪਾਇਆ ਹੁੰਦਾ ਫਿਰ ਅੱਜ ਕੀ ਹੁੰਦਾ? ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੁਹਾਨੂੰ ਮੈਂ ਵੀਡੀਓ ਦਿਖਾਉਂਦੀ ਹਾਂ, ਉਹਨਾਂ ਦੀਆਂ ਘਰ ਵਾਲੀਆਂ, ਉਹਨਾਂ ਨੇ ਮੁੰਡੇ ਬੁਲਾ ਕੇ ਸਾਡੇ ਘਰ 'ਤੇ ਉਹ ਹਮਲਾ ਕੀਤਾ ਹੈ ਕਿ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਹੈਗੀ। ਆਹ ਦੇਖੋ, ਇਹ ਬੰਦਾ ਕਹਿ ਰਿਹਾ ਕਿ ਮੈਂ ਨੋਰਮਲ ਗੱਲਬਾਤ ਕਰਨ ਗਿਆ ਸੀ। ਠੀਕ ਹੈ ਜੀ, ਇੱਕ ਇਹ ਹੈ। ਔਰ ਇਹਨਾਂ ਨੇ ਥਾਣੇ ਦੇ ਵਿੱਚ ਲਿਖਾਇਆ ਕਿ ਅ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ, ਵਰੁਣ ਨੇ ਇਹਨਾਂ ਨੂੰ ਬੁਰੀ ਤਰ੍ਹਾਂ ਮਾਰਿਆ ਤਾਂ ਜੋ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਮੈਂ ਤੁਹਾਨੂੰ
ਮੈਮ, ਹੁਣ ਅੱਗੇ ਕਿਸ ਤਰੀਕੇ ਦੀ ਕਾਰਵਾਈ ਤੁਸੀਂ ਵੀਡੀਓ
ਸਰ, ਮੈਂ
ਤੁਸੀਂ ਵੀ
ਦੇ ਵਿੱਚ ਦਿੱਤਾ ਗਿਆ?
ਤੁਹਾਨੂੰ ਇਹ ਕਾਰਵਾਈ ਚਾਹੁੰਦੀ ਹਾਂ, ਇਹਨਾਂ ਨੇ ਸਾਡੇ ਉੱਤੇ ਝੂਠਾ ਪਰਚਾ ਪਵਾਇਆ ਕਿ ਮੇਰੇ ਹਸਬੈਂਡ ਔਰ ਮੇਰੇ ਦੇਵਰ ਨੇ ਉਹਨਾਂ ਨੂੰ ਜਾਨੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਔਰ ਜਦ ਕਿ ਥਾਣੇ ਵੱਲੋਂ ਸਾਡੇ 'ਤੇ ਐਫ ਆਰ ਆਈ ਦਰਜ ਹੋ ਚੁੱਕੀ ਹੈ। ਅਸੀਂ ਵੀ ਐਫ ਆਰ ਆਈ ਦਰਜ ਕਰਵਾਈ ਸੀ, ਬਟ ਸਾਡਾ ਕੋਈ ਵੀ ਸੁਣਵਾਈ ਨਹੀਂ ਹੋਈ ਹੈ ਔਰ ਕੋਈ ਧਾਰਾ ਨਹੀਂ ਲੱਗੀ, ਔਰ ਉਲਟਾ ਇਹ ਗਲਤ ਹੋ ਕੇ ਸਾਡੇ ਤਿੰਨਾਂ 'ਤੇ ਤਿੰਨ ਸੌ ਸੱਤ ਦੀ ਕਾਰਵਾਈ ਚਾਹ ਰਹੇ ਨੇ। ਹੁਣ ਤੁਹਾਡੇ ਸਾਹਮਣੇ ਪ੍ਰੂਫ ਨੇ, ਤੁਸੀਂ ਦੱਸੋ ਕਿ ਸਾਡੇ 'ਤੇ ਤਿੰਨ ਸੌ ਸੱਤ ਦੀ ਕਾਰਵਾਈ ਬਣਦੀ ਹੈ, ਔਰ ਜੋ ਉਹਨਾਂ ਦੀਆਂ ਵੀਡੀਓਜ਼ ਨੇ ਉਹ ਸ਼ੋਅ ਕਰਦੇ ਨੇ ਵੀ ਸਾਡੇ ਤਿੰਨਾਂ ਕੋਲ ਕੋਈ ਹਥਿਆਰ ਹੈਗਾ। ਜੀ, ਇਹ ਜੀ ਸਾਹਨੇਵਾਲ ਥਾਣੇ ਦਾ ਮਾਮਲਾ ਹੈ।
ਕਿਹੜੇ ਥਾਣੇ ਦਾ ਮਾਮਲਾ ਮੈਮ, ਕਿਹੜੇ ਥਾਣੇ ਦਾ ਮਾਮਲਾ ਹੈ? ਅੱਛਾ, ਤੁਸੀਂ ਸੀਨੀਅਰ ਅਧਿਕਾਰੀਆਂ ਨੂੰ ਅੱਗੇ ਦੇ ਦਿੱਤੀ ਹੈ ਤੁਸੀਂ?
ਜੀ ਬਿਲਕੁਲ, ਸੇਮ ਇਸ ਤਰ੍ਹਾਂ ਦੇ ਪ੍ਰਿੰਟ ਆਊਟ, ਪੈਨ ਡਰਾਈਵ ਦੇ ਵਿੱਚ ਵੀਡੀਓਜ਼ ਅਸੀਂ ਸਭ ਕੁਝ ਸਬਮਿਟ ਕਰਵਾ ਚੁੱਕੇ ਹਾਂ, ਬਟ ਫਿਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ।
ਕਾਰਨ ਕੀ ਹੈ? ਤੁਹਾਡੇ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ, ਉਹਨਾਂ ਵੱਲੋਂ ਵੀ, ਪਰ ਉਹਨਾਂ ਦੀ ਦਰਖਾਸਤ ਤੇ ਕਾਰਵਾਈ ਹੋ ਗਈ, ਤੁਹਾਡੀ ਦਰਖਾਸਤ ਤੇ ਕਾਰਵਾਈ ਨਹੀਂ ਹੁਣ ਤੱਕ ਕੀਤੀ।
ਨਹੀਂ ਜੀ ਨਹੀਂ, ਕੋਈ ਸਰ ਕਾਰਨ ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ, ਕਿਉਂਕਿ ਸਾਡੇ ਕੋਲ ਤਾਂ ਪ੍ਰੋਪਰ ਐਵੀਡੈਂਸ ਨੇ, ਇਸ ਲਈ ਵੀ ਮੈਨੂੰ ਇਹ ਲੱਗ ਰਿਹਾ ਵੀ ਉਹਨਾਂ ਨੇ ਪੋਲੀਟੀਕਲ ਕੋਈ ਪ੍ਰੈਸ਼ਰ ਪਵਾਇਆ ਹੋਇਆ, ਜਿਸ ਵਜ੍ਹਾ ਤੋਂ ਸਾਡੇ 'ਤੇ ਕਾਰਵਾਈ ਹੋ ਰਹੀ ਹੈ।
ਕਾਰਨ ਕੀ ਕੀ ਕਾਰਨ ਕੀ ਮੰਨਦੇ ਹੋ?
ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਇਹ ਇਨਸਾਫ ਦੀ ਮੰਗ ਕਰਦੇ ਹੋ?
ਔਰ ਸਰ ਤੁਹਾਨੂੰ ਹੋਰ ਤੁਹਾਨੂੰ ਦੱਸਾਂ, ਉਹਨਾਂ ਨੇ ਸਾਡੀਆਂ ਗੱਡੀਆਂ ਇੰਨੀ ਵਰੁਣ ਕੱਢੀ ਗੱਡੀਆਂ ਇੰਨੀ ਬੁਰੀ ਤਰ੍ਹਾਂ ਡੈਮੇਜ ਕੀਤੀਆਂ ਔਰ ਉਹ ਬੰਦਾ ਤੁਸੀਂ ਦੇਖੋ, ਉਹ ਕਹਿ ਰਹੇ ਨੇ ਕਿ ਬਹੁਤ ਸੀਰੀਅਸ ਹੈ। ਜੇ ਬੰਦਾ ਸੀਰੀਅਸ ਹੈ, ਮੇਰੇ ਹਸਬੈਂਡ ਔਰ ਉਹਨਾਂ ਨੇ ਮਾਰਿਆ ਹੈ, ਉਹ ਬਾਅਦ 'ਚੋਂ ਸਾਡੇ ਘਰ ਦੇ ਬਾਹਰ ਆ ਕੇ ਇੰਨੀ ਭੰਨ ਤੋੜ ਬੰਦਾ ਕਿਵੇਂ ਕਰ ਸਕਦਾ?
ਮੈਮ, ਹੁਣ ਤੁਸੀਂ ਇਨਕੁਆਇਰੀ ਦੀ ਮੰਗ ਕਰਦੇ ਹੋ?
ਜੀ ਬਿਲਕੁਲ ਕਰਦੇ ਹਾਂ ਔਰ ਇਨਸਾਫ ਦੀ ਮੰਗ ਕਰਦੇ ਹਾਂ। ਸਰ ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦੇ ਦਿਓ, ਜੇ ਉਸ ਦਿਨ ਲੱਕ ਸੀਗਾ ਕਿ ਇਹਨਾਂ ਨੇ ਉਹ ਤਲ ਵੀਡੀਓਜ਼ ਵੀ ਨੇ ਵੀ ਤਲਵਾਰਾਂ ਖੋਹੀਆਂ ਨੇ, ਜੇ ਉਹ ਨਾ ਖੋਹੰਦੇ ਇਹਨਾਂ ਦੋਨਾਂ 'ਚੋਂ ਕੋਈ ਵੀ ਮਰ ਸਕਦਾ ਸੀ। ਕੀ ਪੁਲਿਸ ਵਾਲੇ ਤਾਂ ਕਰਦੇ ਵੀ ਜਿਸ ਦਿਨ ਇਹਨਾਂ ਦੀਆਂ ਲਾਸ਼ਾਂ ਉੱਠ ਜਾਂਦੀਆਂ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ ਹਾਂਜੀ ਜੀ ਤਿੰਨ ਸੌ ਸੱਤ ਜਾਂ ਤਿੰਨ ਸੌ ਦੋ ਬਣੀ ਹੈ? ਜਾਂ ਇਹ ਮੇਰੇ ਉਸ ਟਾਈਮ ਨਾ ਅਵੇਅਰ ਕੀਤਾ ਹੁੰਦਾ, ਇਹ ਮੇਰੇ ਅੰਦਰ ਚਲਾ ਜਾਂਦਾ ਤਾਂ ਉਹ ਐਫ ਆਰ ਆਈ ਦਰਜ ਕਰਦੇ ਵੀ ਤਿੰਨ ਸੌ ਦੋ ਜਾਂ ਤਿੰਨ ਸੌ ਸੱਤ ਹੈ? ਉਹਨਾਂ ਦੀਆਂ ਜਨਾਨੀਆਂ, ਉਹਨਾਂ ਦਾ ਬੇਟਾ ਤੱਕ ਸਾਡੇ ਘਰ ਦੇ ਬਾਹਰ, ਉਹਨਾਂ ਨੇ ਮੇਰੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅਗਰ ਉਹ ਪਥਰਾਵ ਮੇਰੇ ਬੱਚਿਆਂ 'ਤੇ ਲੱਗਦਾ, ਮੈਂ ਆਪਣੇ ਬੱਚੇ ਗੁਆਂਢੀਆਂ ਦੇ ਘਰ ਭੇਜੇ ਹੋਏ ਸੀਗੇ ਕਿ ਟੁੱਟ ਜਦੋਂ ਤੋੜ ਭੰਨ ਉਹ ਕਰ ਰਹੇ, ਅਗਰ ਸ਼ੀਸ਼ੇ ਟੁੱਟੇ ਤਾਂ ਮੇਰੇ ਬੱਚਿਆਂ ਦੇ ਨਾ ਲੱਗੇ।
ਵੀਡੀਓ ਤੋਂ ਬਾਅਦ ਵੀ ਦੇਖਿਆ ਜਾ ਰਿਹਾ, ਇੱਕ ਵੀਡੀਓ ਦੇ ਵਿੱਚ ਚਾਰ ਪੰਜ ਦਿਨ ਤੱਕ ਕਹਿੰਦੇ ਨਿਹੰਗ ਸਿੰਘ ਵੀ ਬਾਹਰ ਬੈਠੇ ਰਹੇ ਨੇ, ਉਹ ਕੀ ਮਾਮਲਾ?
ਜੀ ਬਿਲ ਸਰ, ਇਹ ਉਹੀ ਤੁਹਾਨੂੰ ਦੱਸਣਗੇ। ਉਹਨਾਂ ਨੇ ਫੁੱਲ ਬਦਮਾਸ਼ੀ ਦਿਖਾਈ ਹੈ। ਇੱਕ ਤਾਂ ਉਹਨਾਂ ਨੇ ਇਹ ਸਭ ਕੀਤਾ ਹੈ, ਉਸ ਤੋਂ ਬਾਅਦ ਤਿੰਨ ਚਾਰ ਦਿਨ ਤੱਕ ਉਹਨਾਂ ਨੇ ਸਾਰੇ ਬੰਦੇ ਬੁਲਾ ਕੇ ਨਾ ਬੰਦੇ ਬੁਲਾ ਕੇ ਸਾਡੇ ਘਰਾਂ ਦੇ ਮੂਹਰੋਂ ਕੱਢਦੇ ਰਹੇ ਨੇ।
ਮੁੰਡੇ ਵਗੈਰਾ ਆਉਂਦੇ ਰਹੇ ਨੇ ਜੀ ਉੱਥੇ,
ਔਰ ਸਰ, ਇੱਕ ਹੋਰ ਚੀਜ਼, ਉਹ ਇਸ ਮਾਮਲੇ ਨੂੰ ਹਿੰਦੂ ਔਰ ਸਿੱਖ ਦਾ ਮਾਮਲਾ ਬਣਾ ਰਹੇ ਨੇ, ਔਰ ਜਦ ਕਿ ਇਹ ਬਿਲਕੁਲ ਵੀ ਹੈ ਹੀ ਨਹੀਂ।
ਤਲਵਾਰ ਤਲਵਾਰਾਂ ਲੈ ਕੇ ਨਿਕਲਦੇ ਰਹੇ ਨੇ।
ਉਹ ਆਪਣੀਆਂ ਵੀਡੀਓ ਸ਼ੋਜ਼ ਕਰਦੇ ਨੇ ਜਿਸ ਜਿੱਥੇ ਕਿ ਸਾਡੇ ਚੋਂ ਕਿਸੇ ਨੇ ਵੀ ਸਿੰਘਾਂ ਦੇ ਪ੍ਰਤੀ ਕੋਈ ਗਲਤ ਵਰਡ ਯੂਜ਼ ਕੀਤਾ ਹੈ ਜਾਂ ਕਿਸੇ ਦੀ ਦਸਤਾਰ 'ਤੇ ਹੱਥ ਪਾਇਆ ਜਾਂ ਕੁਛ ਕੀਤਾ ਹੈ, ਔਰ ਜਾਣ ਬੁੱਝ ਕੇ ਉਹ ਇਹ ਚੀਜ਼ਾਂ ਨੂੰ ਕ੍ਰੀਏਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਅਸੀਂ ਗਲਤ ਹਾਂ। ਅਸੀਂ ਸਿੰਘਾਂ ਦਾ ਜਦੋਂ ਬਣਾਵਾਂਗੇ ਤਾਂ ਡੈਫੀਨੇਟਲੀ ਹੈ ਕਿ ਮੁੱਦਾ ਗਰਮ ਹੋਏਗਾ ਹੋਏਗਾ।
ਅਗਲੀ ਅੱ- ਅ- ਅੱਗੇ ਜੇ ਸਾਹਨੇਵਾਲ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲੀ ਰਣਨੀਤੀ ਕੀ ਹੈ?
ਸਰ, ਮੈਂ ਸੀਪੀ ਸਾਹਿਬ ਕੋਲ ਪੇਸ਼ ਹੋਊਂਗੀ। ਉਹ ਇਸ ਲਈ ਪੇਸ਼ ਹੋਊਂਗੀ, ਇਹਨਾਂ ਤੋਂ ਮੈਨੂੰ ਅੱਜ ਵੀ ਖਤਰਾ ਹੈ। ਇਹ ਅੱਜ ਵੀ ਮੁੰਡੇ ਲਿਆ ਕੇ, ਮੁੰਡੇ ਮੂੰਹ ਬੰਨ੍ਹ ਕੇ ਘਰਾਂ ਦੇ ਮੂਹਰੋਂ ਸਾਡੇ ਨਿਕਲਦੇ ਆ। ਪਹਿਲੀ ਗੱਲ, ਉਹਨਾਂ ਦਾ ਰਸਤਾ ਦੂਜੀ ਸਾਈਡ ਹੈ, ਸਾਡਾ ਦੂਸਰੀ ਸਾਈਡ ਹੈ। ਉਹਨਾਂ ਦਾ ਸਾਡੇ ਘਰ ਦੇ ਮੂਹਰੋਂ ਹੌਰਨ ਮਾਰ ਮਾਰ ਕੇ ਨਿਕਲਣ ਦਾ ਕੋਈ ਮਤਲਬ ਨਹੀਂ ਬਣਦਾ। ਇੱਕ ਉਹ ਗਲਤ ਨੇ, ਉਲਟਾ ਉਹ ਦਿਖਾ ਰਹੇ ਨੇ ਕਿ ਜੀ ਸਾਡੇ ਘਰ ਤਾਂ ਸਰ, ਜੇ ਉਹ ਕਹਿ ਰਹੇ ਨੇ ਕਿ ਆਪਾਂ ਸਿਵਲ ਦੀ ਰਿਪੋਰਟ ਦੇ ਬਿਹਾਫ 'ਤੇ ਦਰਜਾ ਦਰਜ ਕਰਵਾਇਆ, ਸਰ ਸਾਡੇ 'ਚੋਂ ਕਿਤੇ ਦਿਖਾ ਦੇਣ ਵੀ ਇਹਨਾਂ ਨੇ ਹਥਿਆਰ ਨਾਲ ਵਾਰ ਕੀਤਾ ਹੈ, ਵੀ ਉਹਨਾਂ ਦੇ ਮੇਜਰ ਇੰਜਰੀਜ਼ ਹੋਈਆਂ ਨੇ, ਮੇਜਰ ਇੰਜਰੀਜ਼ ਹੋਈਆਂ ਨੇ, ਉਹ ਸਾਨੂੰ ਕਿਤੇ ਵੀ ਸ਼ੋਅ ਕਰ ਦੇਣ। ਸਰ, ਜਦੋਂ ਜੇ ਉਹ ਹਥਿਆਰਾਂ ਨਾਲ ਵਾਰ ਕਰ ਰਹੇ ਆ, ਸਾਡੇ ਕੋਲ ਹਥਿਆਰ ਨਹੀਂ ਹੈਗੇ ਤਾਂ ਥੱਪੜ ਮੁੱਕਾ ਤਾਂ ਅਸੀਂ ਵੀ ਚਲਾਵਾਂਗੇ। ਅਸੀਂ ਆਪਣੇ ਹੱਥ ਬਾਹਾਂ ਮੂਹਰੇ ਨਹੀਂ ਕਰ ਦਾਂਗੇ ਕਿ ਤੁਸੀਂ ਵੱਢ ਦਿਓ ਸਾਨੂੰ। ਇਹ ਕੋਈ ਵੀ ਨਹੀਂ ਕਰੂਗਾ।
ਮੇਰਾ ਨਾਮ ਵਿਕਰਮਜੀਤ ਸ਼ਰਮਾ ਜੀ। ਸਾਡੇ ਗਾਰਡਨ ਸਿਟੀ ਵਿੱਚ ਮੇਰੀ ਵਾਈਫ ਔਰ ਮੈਂ, ਅਸੀਂ ਕੋਈ ਬੱਚਿਆਂ ਦੀ ਕੋਈ ਸੀਗੀ ਆਪਸੀ ਇਹਨਾਂ ਦੀ ਮੈਟਰ, ਉਹ ਸੁਲਝਾਉਣ ਲਈ ਮੇਰੀ ਵਾਈਫ ਉਹਦੀ ਵਾਈਫ ਨਾਲ ਗੱਲ ਕਰ ਰਹੀ ਸੀ ਸੁਖਵਿੰਦਰ ਸਿੰਘ ਦੀ। ਉਹ ਗੱਲ ਕਰਦੇ ਕਰਦੇ ਸੁਖਵਿੰਦਰ ਸਿੰਘ ਬਾਹਰ ਆ ਕੇ ਮੇਰੀ ਵਾਈਫ ਨੂੰ ਬਹੁਤ ਗੰਦੀ ਗਾਲ ਕੱਢੀ ਔਰ ਚਪੇੜ ਮਾਰਨ ਨੂੰ ਕਿਹਾ ਗਿਆ। ਇੱਥੇ ਥੋੜ੍ਹਾ ਮੈਂ ਵੀ ਅਗਰੈਸਿਵ ਹੋ ਗਿਆ। ਉਸ ਤੋਂ ਬਾਅਦ ਜੀ ਉਹ ਬੈਟ ਚੱਕ ਕੇ ਬਾਹਰ ਆ ਗਿਆ, ਫਿਰ ਉਸ ਤੋਂ ਬਾਅਦ ਦਾਤ ਲੈ ਕੇ ਆਇਆ। ਇਸ ਤਰ੍ਹਾਂ ਕਾਫੀ ਜ਼ਿਆਦਾ ਵਧੀ ਗਿਆ ਜੀ ਕੰਮ ਇਹ। ਤਾਂ ਫਿਰ ਮੇਰਾ ਛੋਟਾ ਬ੍ਰਦਰ ਉੱਪਰੋਂ ਆ ਗਿਆ, ਦਾਤ ਇਹਨੇ ਮੇਰੇ ਸਿਰ 'ਤੇ ਮਾਰਤਾ, ਸਿਰ 'ਤੇ ਲੱਗਾ ਮੇਰੇ ਆਹ ਜਗ੍ਹਾ 'ਤੇ, ਹੁਣ ਮੇਰਾ ਹੱਥ ਕਾਫੀ ਜ਼ਿਆਦਾ ਵੱਢਿਆ ਗਿਆ। ਅਸੀਂ ਦਾਤ ਵੀ ਉਹਦਾ ਉਹਦਾ ਫੜਿਆ। ਉਸ ਤੋਂ ਬਾਅਦ ਉਹਦਾ ਬੜਾ ਬ੍ਰਦਰ ਉਹ ਵੀ ਆ ਗਿਆ, ਅਸੀਂ ਉਹਨੂੰ ਫੜਦੇ ਪਏ। ਉਸ ਤੋਂ ਬਾਅਦ ਤਲਵਾਰ ਲੈ ਕੇ ਉਹ ਸਾਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਆ ਕੇ ਮਾਰੀ ਤਲਵਾਰ, ਉਹ ਬ੍ਰਦਰ ਦੇ ਦੋਸਤ ਨੇ ਫੜੀ ਆ, ਉਹਦੇ ਹੱਥ ਵੱਢੇ ਗਏ ਨੇ। ਔਰ ਇਹਨਾਂ ਕੋਲ ਹਥਿਆਰ ਬੜੇ ਤਗੜੇ ਹਥਿਆਰ ਨੇ।
ਉਹਨੇ ਤਲਵਾਰ ਨਾਲ ਬਰਮ
ਬਾਕੀ ਉਹਨੇ ਏਅਰ ਗਨ ਨਾਲ ਫਾਇਰ ਕੀਤਾ ਜੋ ਮੇਰੀ ਵਾਈਫ ਦੇ ਹਾਰਟ ਦੇ ਕੋਲ ਲੱਗਾ ਹੈ ਨਿਸ਼ਾਨ, ਤੁਹਾਨੂੰ ਦਿਖਾ ਵੀ ਦਿੱਤਾ ਮੇਰੀ ਵਾਈਫ ਨੇ, ਉਹ ਕਾਫੀ ਜ਼ਿਆਦਾ ਲੱਗਾ ਹੋਇਆ। ਤਾਂ ਉਹ ਚੀਜ਼ਾਂ ਵੀ ਇੱਦਾਂ ਦੇ ਹਥਿਆਰਾਂ ਨਾਲ ਇਹ ਤਾਂ ਜਾਨਲੇਵਾ ਹਮਲਾ ਆ, ਜਾਨਲੇਵਾ ਹਮਲਾ ਕੀਤਾ ਹੋਇਆ।
ਸਰ, ਕਿਉਂਕਿ ਇਹ
ਬਸ ਇਹ ਅਸੀਂ ਮੰਗ ਕਰਦੇ ਹਾਂ ਕਿ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਕਰਵਾਇਆ, ਝੂਠਾ ਪਰਚਾ ਹੈਗਾ ਇਹ। ਔਰ ਉਹਨਾਂ ਕੋਲ ਹਥਿਆਰ ਹੈ, ਸਾਡੇ ਕੋਲ ਵੀਡੀਓ ਸਾਰੀਆਂ ਪਈਆਂ, ਉਹਨਾਂ ਕੋਲ ਵੀ ਵੀਡੀਓ ਪਈਆਂ ਆ, ਚਾਹੇ ਉਹਨਾਂ ਦਾ ਫੋਨ ਚੈੱਕ ਕਰਨ, ਜਿੱਦਾਂ ਐਸੋਸੀਏਸ਼ਨ ਬਣੀ ਹੋਈ ਆ ਉਹਦੇ ਵਿੱਚ ਵੀ ਵੀਡੀਓ ਪਾਈਆਂ ਉਹਨਾਂ ਨੇ, ਉਹਦੇ ਵਿੱਚ ਵੀ ਸਾਡੇ ਕੋਲ ਕੋਈ ਹਥਿਆਰ ਨਹੀਂ ਹੈਗਾ, ਅਸੀਂ ਨਿਹੱਥੇ ਹੈਗੇ ਹਾਂ। ਹਾਂ, ਉਹ ਵੀ ਸਿਰ ਦੇ ਉੱਤੇ ਮੇਰੇ ਵਾਰ ਹੋਣ ਦੇ ਕਾਰਨ ਛੋਟੇ ਬ੍ਰਦਰ ਨੇ ਜਾਂ ਅਸੀਂ ਕੋਈ ਪੱਥਰ ਮਾਰਿਆ ਹੋਊਗਾ, ਉਹ ਵੀ ਉਹਨੇ ਅੰਦਰੋਂ ਪਹਿਲਾਂ ਵਾਰ ਕੀਤਾ ਪੱਥਰ ਦੇ ਨਾਲ, ਫਿਰ ਅਸੀਂ ਪੱਥਰ ਮਾਰਿਆ ਆਪਣੇ ਬਚਾਅ ਲਈ, ਕਿਉਂਕਿ ਉਹ ਤੁਹਾਨੂੰ ਵੀਡੀਓ ਦਿਖਾਈ ਵੀ ਹੈ, ਉਹ ਬਾਹਰ ਦਾਤ ਲੈ ਕੇ ਆ ਰਿਹਾ, ਇਸ ਕਰਕੇ ਅਸੀਂ ਪਥਰਾਵ ਕੀਤਾ, ਵਰਨਾ ਅਸੀਂ ਨਹੀਂ ਕਰਦੇ।
ਦਾਤ ਲੈ ਕੇ ਬਾਹਰ ਆ ਰਿਹਾ ਸੀ।
ਅਸੀਂ ਤਾਂ ਜਾ ਵੀ ਰਹੇ ਸੀ, ਜਾਣ ਦੇ ਬਾਵਜੂਦ ਵੀ ਉਹਨੇ ਉੱਪਰ ਚੜ੍ਹ ਕੇ ਫਾਇਰ ਉਹਦਾ ਏਅਰ ਗਨ ਦਾ ਕੀਤਾ, ਉਹ ਜੋ ਜੋ ਕਿ ਮੇਰੀ ਵਾਈਫ ਦੇ ਮੰਗਲ ਸੂਤਰ 'ਚ ਵੀ ਲੱਗਾ। ਉਸ ਤੋਂ ਬਾਅਦ ਉਹ ਤੋਂ ਜਾ ਫਿਰ ਵੀ ਉਹ ਚੋਟ ਲੱਗੀ ਆ ਮੇਰੀ ਵਾਈਫ ਨੂੰ,
ਇੰਜਰੀ ਹੋਈ।
ਹੁਣ ਸਰ ਇਸ ਮਾਮਲੇ 'ਚ ਇਨਕੁਆਰੀ ਦੀ ਮੰਗ ਜਾਂ ਕੋਈ ਪੁਲਿਸ ਕਮਿਸ਼ਨਰ ਦੇ ਨਾਲ ਕੋਈ ਗੱਲਬਾਤ ਜਾਂ ਅਫਸਰਾਂ?
ਇੰਜਰੀ। ਹਾਂ, ਨਹੀਂ, ਅਸੀਂ ਅਸੀਂ ਕਰਾਂਗੇ, ਅਸੀਂ ਕਮਿਸ਼ਨਰ ਦੇ ਕੋਲ ਜਾਵਾਂਗੇ ਅੱਜ, ਅਸੀਂ ਜਾ ਕੇ ਗੱਲ ਕਰਾਂਗੇ, ਸੀ ਪੀ ਸਾਹਿਬ ਦੇ ਕੋਲ ਪੇਸ਼ ਹੋਵਾਂਗੇ ਅੱਜ।
ਕੀ ਲੱਗਦਾ ਤੁਹਾਨੂੰ, ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਮਿਲੇ ਹੋਏ ਨੇ ਉਹਨਾਂ ਨਾਲ, ਜਿਹੜੀ ਕਿ ਤੁਹਾਡੇ ਤੇ ਮੁਕੱਦਮਾ ਦਰਜ ਕਰਤਾ ਤੇ ਅ, ਉਹਨਾਂ ਤੇ ਨਹੀਂ ਕੀਤਾ ਗਿਆ?
ਦੇਖੋ ਜੀ, ਹੁਣ ਲੱਗਦਾ ਵੀ ਕੋਈ ਉੱਪਰੋਂ ਕੋਈ ਪ੍ਰੈਸ਼ਰ ਪਾਇਆ ਹੈ, ਕਿਉਂਕਿ ਸਾਡੀ ਵੀ ਦਰਖਾਸਤ ਪਹਿਲੋਂ ਗਈ ਹੈ, ਸ਼ਾਇਦ ਮੈਂ ਪਹਿਲੋਂ ਹੀ ਪਹੁੰਚ ਗਿਆ ਸੀਗਾ, ਕਿਉਂਕਿ ਪੁਲਿਸ ਬੁਲਾਈ ਵੀ ਮੈਂ ਹੀ ਸੀਗੀ, ਕਿਉਂਕਿ ਸਾਡੀਆਂ ਗੱਡੀਆਂ ਭੰਨੀਆਂ ਜਾ ਰਹੀਆਂ ਸੀਗੀਆਂ, ਅਸੀਂ ਅੰਦਰ ਬੈਠੇ ਸੀਗੇ। ਔਰ ਇਹ ਸਾਰਾ ਮੈਟਰ ਲੜਾਈ ਤਾਂ ਜੋ ਨਿਬੜ ਚੁੱਕੀ ਸੀ, ਉਸ ਤੋਂ ਬਾਅਦ ਵੀ ਦਸ ਬਾਰਾਂ ਬੰਦੇ ਲਿਆ ਕੇ ਇਹਨਾਂ ਨੇ ਗੱਡੀਆਂ ਭੰਨੀਆਂ। ਉਦੋਂ ਪੁਲਿਸ ਆਈ ਹੈਗੀ ਆ, ਪੁਲਿਸ ਆਈ ਹੈਗੀ ਆ, ਉਹਨਾਂ ਨੇ ਆ ਕੇ ਵੀਡੀਓ ਵੀਡੀਓ ਬਣਾ ਕੇ ਲੈ ਕੇ ਗਏ ਨੇ ਔਰ ਦਰਖਾਸਤ ਵੀ ਪਹਿਲੋਂ ਮੇਰੀ ਗਈ ਹੈਗੀ ਹੈ। ਉਸ ਤੋਂ ਬਾਅਦ ਕੋਈ ਬਿਆਨ ਬੂਨ ਵੀ ਲਏ ਨੇ, ਸਾਡਾ ਕੁਛ ਨਹੀਂ ਹੋ ਰਿਹਾ। ਔਰ ਆ ਹੁਣ ਸਾਨੂੰ ਪਤਾ ਲੱਗਾ ਵੀ ਕੱਲ੍ਹ ਸਾਡੇ ਤੇ ਪਰਚਾ ਦਰਜ ਹੋਇਆ ਸਾਨੂੰ।
ਗੱਡੀਆਂ ਤੋੜਨ ਦੀ ਵੀਡੀਓ ਹੈਗੀ ਤੁਹਾਡੇ ਕੋਲ ਕੋਈ?
ਹਾਂਜੀ, ਬਿਲਕੁਲ ਹੈਗੀ ਹੈ।
ਹਾਂਜੀ ਜੀ, ਬਿਲਕੁਲ। ਉਹਨਾਂ ਦਾ
ਹੁਣ ਮ- ਮੰਗ ਕੀ ਕਰਦੇ ਹੋ ਸਰ?
ਮੰਗ ਇਹੀ ਗੱਲ, ਸਾਨੂੰ ਇਨਸਾਫ ਦਿਲਾਇਆ ਜਾਵੇ ਜੀ, ਇਹਨਾਂ ਤੇ ਵੀ ਸਖਤ ਕਾਰਵਾਈ ਹੋਈ ਜਾਵੇ, ਕਿਉਂਕਿ ਸਾਡੇ ਤੇ ਪਰਚਾ ਕਰ ਰਹੇ ਨੇ, ਜਦ ਕਿ ਹਥਿਆਰ ਇਹਨਾਂ ਦੇ ਕੋਲ, ਇਹਨਾਂ ਕੋਲ ਵੀ ਵੀਡੀਓ ਆ, ਉਹਨਾਂ ਵਿੱਚ ਵੀ ਹਥਿਆਰ ਇਹਨਾਂ ਦੇ ਕੋਲ ਹੀ ਆ ਰਹੇ ਨੇ।
ਗੁੰਡਾਗਰਦੀ ਇਹਨਾਂ ਨੇ ਕਰੀ।
ਗੁੰਡਾਗਰਦੀ ਇਹੀ ਕਰ ਰਹੇ ਨੇ। ਗੁੰਡਾਗਰਦੀ ਵੀ ਕਿ ਜੇ ਗਲੀ ਗੁਆਂਢ ਲੜਾਈ ਹੁੰਦੀ, ਹੱਥਾਂ ਨਾਲ ਲੜ ਸਕਦੇ ਹਾਂ ਅਸੀਂ ਵੀ। ਹਾਲਾਂਕਿ ਤਲਵਾਰ ਔਰ ਦਾਤ ਅਸੀਂ ਉਹਨਾਂ ਕੋਲ ਛਿਨ ਵੀ ਲਿਆ ਸੀ, ਸਾਡੇ ਹੱਥ ਵੱਢੇ ਗਏ ਆ, ਸਾਨੂੰ ਵੀ ਚਲਾਉਣੇ ਆਉਂਦੇ ਆ, ਮਗਰ ਅਸੀਂ ਇੱਦਾਂ ਦਾ ਨਹੀਂ ਲੜ ਸਕਦੇ।
ਠੀਕ ਹੈ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।